ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। I hope ਤੁਸੀਂ ਵਧੀਆ ਹੋਵੋਗੇ। ਦੋਸਤੋ, ਜੇਕਰ ਪਹਿਲਾਂ ਵਾਲੀਆਂ ਵੀਡੀਓਜ਼ ਨਹੀਂ ਦੇਖੀਆਂ, ਭਾਵੇਂ ਉਹ ਪੇਪਰ A ਦੀਆਂ ਵੀਡੀਓਜ਼ ਜੋ ਤੁਹਾਨੂੰ ਮੈਂ ਪ੍ਰੋਵਾਈਡ ਕੀਤੀਆਂ ਹੋਈਆਂ ਹਨ ਉਹ ਨਹੀਂ ਦੇਖੀਆਂ, ਉਹਨਾਂ ਨੂੰ ਦੇਖ ਲਿਓ। ਪੰਜਾਬ ਜੀਓਗ੍ਰਾਫੀ ਦੀਆਂ ਵੀਡੀਓਜ਼ ਨਹੀਂ ਦੇਖੀਆਂ, ਉਹਨਾਂ ਨੂੰ ਦੇਖ ਲਿਓ ਤੇ ਹੋਰ ਵੀ ਕਾਫੀ ਵੀਡੀਓਜ਼ ਜੋ ਹਨ ਤੁਹਾਨੂੰ ਪ੍ਰੋਵਾਈਡ ਕੀਤੀਆਂ ਗਈਆਂ ਹਨ ਇਸ ਚੈਨਲ ਤੇ। YouTube platform ਤੇ ਤੁਹਾਨੂੰ ਬਹੁਤ ਕਾਫੀ ਵੀਡੀਓ ਮਿਲ ਜਾਣਗੀਆਂ ਜੋ ਕਿ ਬਹੁਤ ਹੀ ਜ਼ਿਆਦਾ ਹੈਲਪਫੁਲ ਰਹਿਣ ਵਾਲੀਆਂ ਹਨ ਜਾਂ ਰਹਿ ਚੁੱਕੀਆਂ ਹਨ ਦੋਸਤੋ। ਤਾਂ ਕੁਝ ਵੀ ਕਰਨ ਦੇ ਲਈ ਦੋਸਤੋ, ਤੁਸੀਂ ਸਭ ਤੋਂ ਪਹਿਲਾਂ ਇੱਕੋ ਕੰਮ ਕਰਨਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਇਹ ਬਿਲਕੁਲ ਨਹੀਂ ਭੁੱਲਣਾ। ਤਾਂ ਦੋਸਤੋ, ਤੁਹਾਨੂੰ ਮੈਂ ਦੱਸ ਦਵਾਂ, ਇਹ ਕੁਐਸਚਨ UGC net ਦੇ ਲਈ ਇੰਪੋਰਟੈਂਟ ਹਨ, IAS, PCS, PS TET, master cadre and ਜੋ ਹੋਰ ਐਗਜ਼ਾਮ ਹਨ, ਜਿਸ ਤਰ੍ਹਾਂ ਕਿ ਗੱਲ ਕੀਤੀ ਜਾਵੇ ਕਿ ਪੰਜਾਬ ਜੋ ਕਿ ਪੰਜਾਬ ਪੁਲਿਸ ਹੈ ਜਾਂ ਹੋਰ ਅਦਰ ਜਿੰਨੇ ਵੀ ਕੰਪੀਟੀਟਿਵ ਐਗਜ਼ਾਮ ਨੇ, ਮਤਲਬ ਕੀ ਹੈ ਪੇਪਰ A and B ਦੋਨਾਂ ਦੇ ਲਈ ਕੀ ਹੈ ਬਹੁਤ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਇਸ ਵੀਡੀਓ ਦੇ ਵਿੱਚ ਕਰਾਏ ਜਾਣਗੇ। ਤਾਂ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਤੁਹਾਨੂੰ ਬਹੁਤ ਵਧੀਆ ਕੁਐਸਚਨ ਹੀ ਨਹੀਂ ਮਿਲਣਗੇ, ਉਹਨਾਂ ਦੇ ਬਾਰੇ ਜਾਣਕਾਰੀ ਵੀ ਮਿਲੇਗੀ। ਤੇ ਜੇਕਰ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ, ਕੰਟੈਂਟ ਵਧੀਆ ਲੱਗਿਆ ਤਾਂ ਲਾਈਕ ਕਰਨਾ, ਕਮੈਂਟ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਆਪਦੇ ਭੈਣਾਂ ਭਰਾਵਾਂ, ਦੋਸਤਾਂ, ਮਿੱਤਰਾਂ ਤੇ ਰਿਸ਼ਤੇਦਾਰਾਂ ਦੇ ਵਿੱਚ। ਤਾਂ ਦੋਸਤੋ, ਆਪਾਂ ਚੱਲਦੇ ਹਾਂ ਪਹਿਲੇ ਕੁਐਸਚਨ ਵੱਲ, ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ। ਪਹਿਲਾ ਕੁਐਸਚਨ ਹੈ ਜੋ ਤੁਹਾਡੀ ਸਕਰੀਨ ਤੇ ਕਹਿ ਰਿਹਾ ਹੈ ਕਿ ਰਿਗਵੈਦਿਕ ਸਮੇਂ ਵਿੱਚ ਪੰਜਾਬ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ? ਬਹੁਤ ਇੰਪੋਰਟੈਂਟ ਕੁਐਸਚਨ ਹੈ ਦੋਸਤੋ, ਪੇਪਰ ਦੇ ਵਿੱਚ ਮੋਸਟ ਰਿਪੀਟਡ ਕੁਐਸਚਨ ਹੈ ਜੋ ਇਸ ਨੂੰ ਮੰਨਿਆ ਗਿਆ ਹੈ, ਕਿਉਂਕਿ ਸਭ ਤੋਂ ਪਹਿਲਾਂ ਪਤਾ ਹੋਣਾ ਚਾਹੀਦਾ ਹੈ ਵੈਦਿਕ ਪੀਰੀਅਡ, ਰਿਗਵੈਦਿਕ, ਜਿੱਥੇ ਕੀ ਹੈ ਰਿਗਵੇਦ, ਸਾਡੇ ਜੋ ਵੇਦ ਸਨ ਉਹ ਸਨ ਚਾਰ। ਦੋਸਤੋ, ਯਾਦ ਰੱਖਣਾ ਹੈ ਕਿਹੜੇ ਕਿਹੜੇ। ਇੱਕ ਸਰ ਜੀ ਸਾਨੂੰ ਪਤਾ ਹੈ ਰਿਗਵੇਦ ਹੋਇਆ ਹੈ, ਦੂਸਰਾ ਹੋਇਆ ਹੈ ਸਾਮਵੇਦ ਹੋਇਆ ਹੈ, ਤੀਸਰਾ ਹੋਇਆ ਹੈ ਜੋ ਯਜੁਰਵੇਦ ਹੋਇਆ ਹੈ, ਯਜੁਰਵੇਦ ਐਂਡ ਅਥਰਵੇਦ। ਤਾਂ ਇਹ ਚਾਰੇ ਯਾਦ ਰੱਖਣੇ ਤੇ ਇਸੇ ਸੀਕੁਐਂਸ ਵਿੱਚ ਯਾਦ ਰੱਖਣੇ ਦੋਸਤੋ। ਇਹਨਾਂ ਵਿੱਚ ਜੋ ਸਭ ਤੋਂ ਪਹਿਲਾ ਹੈ ਉਹ ਕੀ ਹੈ, ਸਾਡਾ ਕੁਐਸਚਨ ਬਣਿਆ ਹੈ ਓਲਡੈਸਟ, ਸਭ ਤੋਂ ਪੁਰਾਣਾ ਕੀ ਹੈ ਇਹ ਵੇਦ ਹੈ ਤੇ ਚਾਰ ਵੇਦ ਹਨ ਅਤੇ ਇਸ ਵਿੱਚ ਜੋ ਸਭ ਤੋਂ ਪੁਰਾਣਾ, ਇਸ ਵਿੱਚ 10 ਮੰਡਲ ਹਨ। ਤਾਂ ਦੋਸਤੋ, ਇਹ ਇਨਫੋਰਮੇਸ਼ਨ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਤਾਂ ਬਣਦਾ ਹੈ। ਹਜੇ ਇੱਥੇ ਤੱਕ ਹੀ ਨਹੀਂ ਹੋਇਆ, ਇਸ ਤੋਂ ਅੱਗੇ ਵੀ ਆਪਾਂ ਦੇਖਦੇ ਹਾਂ। ਰਿਗਵੈਦਿਕ ਪੀਰੀਅਡ ਦੇ ਵਿੱਚ ਸਾਡੇ ਦੇਸ਼ ਵਿੱਚ, ਮੀਨਜ਼ ਕਿ ਸਾਡੇ ਪੰਜਾਬ ਵਿੱਚ ਆਰੀਆ ਲੋਕ ਆਏ ਸਨ। ਇਹ ਵੀ ਯਾਦ ਰੱਖਣ ਵਾਲੀ ਬਹੁਤ ਇੰਪੋਰਟੈਂਟ ਗੱਲ ਹੈ। ਆਰੀਆ ਲੋਕ ਜਦੋਂ ਆਏ ਸਨ, ਉਸ ਸਮੇਂ ਵੇਦਾਂ ਦੀ ਰਚਨਾ ਕੀਤੀ ਗਈ ਸੀ ਤੇ ਪੰਜਾਬ ਦੇ ਦਰਿਆਵਾਂ 'ਤੇ ਕੀਤੀ ਗਈ ਸੀ। ਤਾਂ ਇਸੇ ਕਰਕੇ ਰਿਗਵੈਦਿਕ ਸਮੇਂ ਵਿੱਚ ਪੰਜਾਬ ਨੂੰ ਕਿਸ ਨਾਮ ਨਾਲ ਜਾਣਿਆ ਗਿਆ?
ਤਾਂ ਦੋਸਤੋ, ਉਹਦੇ ਸਪਤ ਸਿੰਧੂ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਬਹੁਤ ਇੰਪੋਰਟੈਂਟ ਕੁਐਸਚਨ ਹੈ, ਬੜੀ ਵਾਰ ਪੇਪਰ 'ਚ ਆਇਆ ਹੈ। ਜਿਸ ਤਰ੍ਹਾਂ ਕਿ ਸਪਤ ਦਾ ਮਤਲਬ ਕੀ ਹੋ ਗਿਆ? ਸੱਤ। ਸੱਤ ਦਰਿਆਵਾਂ ਦੀ ਧਰਤੀ ਕਿਹਾ ਗਿਆ ਹੈ ਰਿਗਵੈਦਿਕ ਸਮੇਂ ਦੇ ਵਿੱਚ ਪੰਜਾਬ ਨੂੰ। ਤਾਂ ਦੋਸਤੋ, ਸਾਰਿਆਂ ਨੂੰ ਪਤਾ ਹੋਵੇਗਾ ਕਿ ਇੱਕ ਤਾਂ ਸਰ ਜੀ ਸਾਡਾ ਸਿੰਧ ਦਰਿਆ ਸੀ, ਹੋਰ ਜੋ ਇਸ ਦੀਆਂ ਸਹਾਇਕ ਨਦੀਆਂ ਹਨ, ਪਹਿਲਾਂ ਵਾਲੀ ਵੀਡੀਓ ਵਿੱਚ ਵੀ ਦੱਸਿਆ ਤੇ ਇਸ ਵਿੱਚ ਵੀ ਦੱਸਾਂਗਾ। ਜਿਸ ਤਰ੍ਹਾਂ ਕਿ ਇੱਕ ਚੇਨਾਬ, ਜੇਹਲਮ, ਇਹ ਤਾਂ ਸਾਨੂੰ ਪਤਾ ਹੈ ਪਾਕਿਸਤਾਨ ਦੇ ਵਿੱਚ ਚਲੇ ਗਏ। ਸਿੰਧ, ਚੇਨਾਬ, ਜੇਹਲਮ ਤੇ ਸਹਾਇਕ ਨਦੀਆਂ ਹੋਰ ਕਿਹੜੀਆਂ-ਕਿਹੜੀਆਂ ਸਨ ਦੋਸਤੋ ਜੋ ਪੰਜਾਬ ਵਿੱਚ ਹਨ? ਰਾਵੀ ਹੈ ਸਰ ਜੀ, ਸਾਨੂੰ ਪਤਾ ਹੈ, ਬਿਆਸ ਹੈ ਅਤੇ ਸਤਲੁਜ ਹੈ। ਤਾਂ RBS ਜੋ ਹੈ, ਇਸ ਦੀ ਟ੍ਰਿਕ ਮੈਂ ਤੁਹਾਨੂੰ ਦੱਸੀ ਹੈ ਅਤੇ ਹੋਰ ਵੀ ਕਾਫੀ ਟ੍ਰਿਕਸ ਹਨ। ਤੁਹਾਨੂੰ ਜਿਵੇਂ ਜਿਵੇਂ ਕੁਐਸਚਨ ਹੋਣਗੇ, ਇਸ ਦੇ ਵਿੱਚੋਂ ਦੱਸਾਂਗਾ ਕਿਹੜੇ ਕੁਐਸਚਨ ਬਣ ਸਕਦੇ ਹਨ, ਕਿੰਨੇ ਦੁਆਬ ਹਨ, ਕਿਹੜੇ ਕਿਹੜੇ ਹਨ। ਤਾਂ ਉਹ ਜੇਕਰ ਦੇਖਣਾ ਹੈ ਤਾਂ ਪੁਰਾਣੀਆਂ ਵੀਡੀਓ ਦੇਖਣਾ, ਉੱਥੇ ਤੁਹਾਨੂੰ ਇਹ ਟ੍ਰਿਕਸ ਵੀ ਮਿਲਣਗੀਆਂ। ਜੇਕਰ ਨਹੀਂ ਦੇਖੀਆਂ ਤਾਂ ਉਹਨਾਂ ਨੂੰ ਜ਼ਰੂਰ ਦੇਖ ਲਓ ਦੋਸਤੋ। ਅਤੇ ਕੁਐਸਚਨ ਵੀ ਕਾਫੀ ਵਧੀਆ ਮਿਲਣਗੇ, ਕੰਟੈਂਟ ਬਹੁਤ ਵਧੀਆ ਕਰਾਇਆ ਗਿਆ ਦੋਸਤੋ। ਇੱਕ ਇੱਕ ਕੁਐਸਚਨ ਤੁਹਾਡੇ ਪੇਪਰ ਦੇ ਲਈ ਇੰਪੋਰਟੈਂਟ ਹੈ, ਤਾਂ ਉਸ ਤਰ੍ਹਾਂ ਦੇ ਕੁਐਸਚਨ ਨੂੰ ਬਿਲਕੁਲ ਵੀ ਮਿਸ ਨਾ ਕਰੋ ਦੋਸਤੋ। ਤਾਂ ਸੱਤ ਦਰਿਆ ਇੱਥੇ, 5 ਤੇ 1 6 ਹੋ ਗਏ ਤੇ ਲਾਸਟ ਜੋ ਦਰਿਆ ਹੈ ਉਹ ਹੈ ਸਰਸਵਤੀ ਦਰਿਆ। ਤਾਂ ਇਹ ਯਾਦ ਰੱਖਣਾ ਹੈ, ਸਿੰਧ ਦਰਿਆ, ਚੇਨਾਬ, ਜੇਹਲਮ, ਰਾਵੀ, ਬਿਆਸ, ਸਤਲੁਜ ਤੇ ਸਰਸਵਤੀ, ਜਿਸ ਨੂੰ ਸਰਸੂਤੀ ਕਿਹਾ ਜਾਂਦਾ ਹੈ। ਤਾਂ ਸੰਸਕ੍ਰਿਤ ਨਾਮ ਹਨ, ਜੇਕਰ ਤੁਹਾਨੂੰ ਨਹੀਂ ਪਤਾ ਤਾਂ ਪੁਰਾਣੀ ਵੀਡੀਓ ਦੇਖ ਲੈਣਾ। ਤੁਸੀਂ ਵਿਦ ਟ੍ਰਿਕ ਉਹਨਾਂ ਨੂੰ ਕਰੋਗੇ, ਐਵੇਂ ਤੁਸੀਂ ਇਕੱਲੇ ਯਾਦ ਨਹੀਂ ਕਰਨੇ, ਵਿਦ ਟ੍ਰਿਕ ਕਰੋਗੇ ਤੇ ਇੱਕ ਵਾਰ ਉਹ ਟ੍ਰਿਕ ਦੇਖ ਲਈ ਤਾਂ ਤੁਹਾਡੇ ਦਿਮਾਗ ਵਿੱਚ ਉਹ ਫਿੱਟ ਹੋ ਜਾਵੇਗੀ, ਤਾਂ ਦੋਸਤੋ ਸਾਰੀ ਉਮਰ ਉਸ ਨੂੰ ਨਹੀਂ ਭੁੱਲੋਗੇ। ਤਾਂ ਚੱਲਦੇ ਹਾਂ ਆਪਾਂ ਅਗਲੇ ਕੁਐਸਚਨ ਤੇ। ਦੋਸਤੋ, ਇਨਫੋਰਮੇਸ਼ਨ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਤਾਂ ਬਣਦਾ ਹੈ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਇਨਫੋਰਮੇਸ਼ਨ ਹੋਰਾਂ ਤੱਕ ਵੀ ਜਾ ਸਕੇ ਅਤੇ ਉਹ ਵੀ ਪੇਪਰ ਦੇ ਵਿੱਚੋਂ ਵਧੀਆ ਮਾਰਕਸ ਲੈ ਸਕਣ ਦੋਸਤੋ। ਤਾਂ ਅਗਲਾ ਕੁਐਸਚਨ ਕਹਿੰਦਾ ਹੈ, ਰਮਾਇਣ ਵਿੱਚ ਪੰਜਾਬ ਨੂੰ ਕਿਸ ਨਾਮ ਨਾਲ ਸੰਬੋਧਿਤ ਕੀਤਾ ਗਿਆ? ਸਭ ਤੋਂ ਪਹਿਲਾਂ ਤਾਂ ਦੋਸਤੋ ਮੈਨੂੰ ਕਮੈਂਟ ਬਾਕਸ ਵਿੱਚ ਦੱਸ ਦਿਓ, ਰਮਾਇਣ ਕਿਸ ਨੇ ਲਿਖੀ ਸੀ, ਇਹਨਾਂ ਦਾ ਰਚਨਹਾਰ ਕੌਣ ਹੈ? ਤਾਂ ਇਹ ਤੁਸੀਂ ਕਮੈਂਟ ਬਾਕਸ ਵਿੱਚ ਦੱਸਣਾ ਹੈ ਦੋਸਤੋ। ਤਾਂ ਰਮਾਇਣ ਵਿੱਚ ਪੰਜਾਬ ਨੂੰ ਕਿਸ ਨਾਮ ਨਾਲ ਸੰਬੋਧਿਤ ਕੀਤਾ ਗਿਆ ਹੈ? ਤਾਂ ਇਸ ਦਾ ਆਨਸਰ ਹੈ ਪੰਚਨਦ। ਪੰਚਨਦ ਵਿੱਚ, ਰਮਾਇਣ ਵਿੱਚ ਕੀ ਹੈ, ਪੰਜਾਬ ਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਗਿਆ। ਪੰਚ ਦਾ ਮਤਲਬ ਕੀ ਹੋ ਗਿਆ ਸਰ ਜੀ? ਪੰਜ ਦਰਿਆ। ਤਾਂ ਪੰਜ ਦਰਿਆ ਕਿਹੜੇ ਕਿਹੜੇ ਆ ਗਏ? ਚੇਨਾਬ, ਜੇਹਲਮ, ਰਾਵੀ, ਬਿਆਸ ਤੇ ਸਤਲੁਜ। I hope ਤੁਸੀਂ ਇਹ ਸੀਕੁਐਂਸ ਯਾਦ ਰੱਖੋਗੇ, ਚਨਾਬ ਤੇ ਜੇਹਲਮ, ਇਹ ਚਲਾ ਗਿਆ ਪਾਕਿਸਤਾਨ ਦੇ ਵਿੱਚ ਤੇ RBS ਹੈ ਜੋ ਸਾਡਾ ਇੰਡੀਆ ਦੇ ਵਿੱਚ ਹੈ, ਮਤਲਬ ਕਿ ਪੰਜਾਬ ਦੇ ਵਿੱਚ ਤਿੰਨ ਦਰਿਆ ਵਹਿੰਦੇ ਹਨ ਸਰ ਜੀ। ਨੈਕਸਟ ਕੁਐਸਚਨ ਦੀ ਗੱਲ ਕਰੀਏ, ਅਗਲਾ ਕੁਐਸਚਨ ਕਹਿੰਦਾ ਹੈ, ਮਹਾਭਾਰਤ ਵਿੱਚ ਪੰਜਾਬ ਨੂੰ ਕਿਸ ਨਾਮ ਨਾਲ ਸੰਬੋਧਿਤ ਕੀਤਾ ਗਿਆ? ਤਾਂ ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ, ਇੱਥੇ ਕੀ ਹੈ ਜੋ ਆਨਸਰ ਹੈ ਮਹਾਭਾਰਤ। ਪਹਿਲਾਂ ਰਮਾਇਣ ਸੀ, ਇਹ ਮਹਾਭਾਰਤ ਦੀ ਗੱਲ ਹੋ ਗਈ। ਪੰਜਾਬ ਨੂੰ ਕਿਹੜੇ ਨਾਮ ਨਾਲ ਸੰਬੋਧਿਤ ਕੀਤਾ ਗਿਆ? ਤਾਂ ਇਸ ਦਾ ਰਾਈਟ ਆਨਸਰ ਵੀ ਕੀ ਆਵੇਗਾ? ਪੰਚਨਦ ਆਵੇਗਾ। ਟੱਕ ਪ੍ਰਦੇਸ਼ ਸੀ, ਟੱਕੀ ਕਬੀਲਾ ਸੀ, ਇਹ ਯਾਦ ਰੱਖਣਾ, ਟੱਕੀ ਕਬੀਲਾ ਸੀ, ਉਹਨਾਂ ਨੇ ਰੱਖਿਆ ਸੀ, ਮਤਲਬ ਕਿ ਪੰਜ ਦਰਿਆਵਾਂ ਦੀ ਧਰਤੀ। ਵਿਤਾਸਤਾ ਇਹ ਸੰਸਕ੍ਰਿਤ ਨਾਮ ਹੈ, ਕਿਸ ਦਰਿਆ ਦਾ ਨਾਮ ਹੈ? ਤੁਸੀਂ ਕਮੈਂਟ ਬਾਕਸ ਵਿੱਚ ਦੱਸ ਦਿਓ ਅਤੇ ਜੇਕਰ ਤੁਸੀਂ ਟ੍ਰਿਕ ਦੇਖਣੀ ਚਾਹੁੰਦੇ ਹੋ ਤਾਂ ਪੁਰਾਣੀ ਵੀਡੀਓ ਦੇਖ ਲੈਣਾ, ਉਸ ਦੇ ਵਿੱਚ ਤੁਹਾਨੂੰ ਮੈਂ ਵਿਦ ਟ੍ਰਿਕ ਦੱਸਿਆ ਹੋਇਆ ਹੈ। ਸੱਤ ਸਿੱਧੂ ਸੱਤ ਦਰਿਆਵਾਂ ਦੀ ਧਰਤੀ ਆਪਾਂ ਪਹਿਲੇ ਕੁਐਸਚਨ ਵਿੱਚ ਕਰਕੇ ਆਏ ਹਾਂ। ਤਾਂ ਦੋਸਤੋ, ਅਗਲੇ ਕੁਐਸਚਨ ਤੇ ਚੱਲਦੇ ਹਾਂ। ਕਹਿੰਦਾ ਹੈ ਕਿ ਕਿਸ ਭਾਰਤੀ ਰਾਜ ਵਿੱਚ ਮਹਾਭਾਰਤ ਦੀ ਲੜਾਈ ਹੋਈ ਸੀ? ਤਾਂ ਇਸ ਦਾ ਰਾਈਟ ਆਨਸਰ ਹੈ ਉੱਤਰ ਪ੍ਰਦੇਸ਼ ਤੇ ਡੋਲੂ ਮਾਂਜਿਆ ਜਾਵੇਗਾ, 1.25 ਨੰਬਰ ਚਲੇ ਜਾਣਗੇ। ਤਾਂ ਇਸ ਦਾ ਰਾਈਟ ਆਨਸਰ ਹੈ, ਮਹਾਭਾਰਤ ਦੀ ਲੜਾਈ ਦੀ ਗੱਲ ਹੋਈ ਹੈ ਤਾਂ ਇਹ ਵੀ ਪੰਜਾਬ ਵਿੱਚ ਹੀ ਹੋਈ ਸੀ। ਤਾਂ ਯਾਦ ਰੱਖਣਾ ਹੈ ਦੋਸਤੋ, ਪੰਜਾਬ ਦੇ ਵਿੱਚ ਮਹਾਭਾਰਤ ਦੀ ਲੜਾਈ ਹੋਈ ਸੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਭਾਰਤ ਦੇ ਕਿਹੜੇ ਰਾਜ ਵਿੱਚ ਚਾਰ ਪ੍ਰਾਚੀਨ ਗ੍ਰੰਥ ਲਿਖੇ ਗਏ? ਤਾਂ ਹੁਣੇ ਦੱਸ ਕੇ ਹਟਿਆ ਹਾਂ ਸਰ ਜੀ, ਸਾਨੂੰ ਦੱਸਿਆ ਹੈ ਕਿ ਪੰਜਾਬ ਦੇ ਵਿੱਚ ਹੈ, ਜਿਹੜੀ ਕਿ ਪੰਜ ਦਰਿਆਵਾਂ ਦੀ ਧਰਤੀ ਹੈ। ਇਕੱਲੇ ਸਪਤ ਸਿੱਧੂ, ਮਤਲਬ ਕਿ ਸੱਤ ਦਰਿਆਵਾਂ ਦੀ ਧਰਤੀ ਰਿਗਵੈਦਿਕ ਪੀਰੀਅਡ ਦੇ ਵਿੱਚ ਕਿਹਾ ਗਿਆ ਹੈ ਪੰਜਾਬ ਨੂੰ। ਬਸ ਇਹ ਯਾਦ ਰੱਖਣਾ, ਸੱਤ ਦਰਿਆਵਾਂ ਦੀ ਧਰਤੀ। ਵੈਸੇ ਕੀ ਹੈ ਜੋ ਆਲ ਦੇ ਵਿੱਚ ਬਾਕੀ ਜਿੰਨੇ ਵੀ ਹੋਏ ਹਨ, ਉਹਨਾਂ ਨੇ ਕੀ ਹੈ ਪੰਜ ਦਰਿਆਵਾਂ ਦੀ ਧਰਤੀ ਕਿਹਾ ਹੈ। ਤਾਂ ਯਾਦ ਰੱਖਣਾ, ਚਾਰ ਪ੍ਰਾਚੀਨ ਗ੍ਰੰਥ ਕਿਹੜੇ ਕਿਹੜੇ ਤੁਹਾਨੂੰ ਮੈਂ ਦੱਸਿਆ ਹੈ, ਇੱਕ ਰਿਗਵੇਦ, ਸਾਮਵੇਦ, ਯਜੁਰਵੇਦ ਤੇ ਅਧਰਵੇਦ। ਅਧਰਵ ਮਤਲਬ ਕੀ ਹੈ? ਇਹ ਤੇ ਕੀ ਹੋ ਜਾਵੇਗਾ? ਅੰਧ ਵਿਸ਼ਵਾਸ ਹੋਵੇਗਾ। ਜਿੱਥੇ ਅੰਧ ਵਿਸ਼ਵਾਸਾਂ ਦੀ ਗੱਲ ਹੋਈ ਹੈ, ਉਹ ਅਧਰਵੇਦ ਵਿੱਚ ਹੋਈ ਹੈ। ਜੋ ਆ ਪਹਿਲੇ ਤਿੰਨ ਹਨ, ਇਹਨਾਂ ਵਿੱਚੋਂ ਆ ਪਹਿਲਾ ਹੈ ਜੋ ਉਹ ਕੀ ਹੈ, ਉਸ ਵਿੱਚ 10 ਮੰਡਲ ਹਨ ਅਤੇ ਸਭ ਤੋਂ ਕੀ ਹੈ ਓਲਡੈਸਟ ਹੈ। ਜੇਕਰ ਸਟਾਰਟਿੰਗ ਤੋਂ ਕੁਐਸਚਨ ਨਹੀਂ ਦੇਖਿਆ ਤਾਂ ਇੱਥੇ ਤੁਹਾਨੂੰ ਉਹੀ ਚੀਜ਼ਾਂ ਪਤਾ ਲੱਗ ਜਾਣਗੀਆਂ। 10 ਮੰਡਲ ਹਨ ਅਤੇ ਪਹਿਲੇ ਤਿੰਨ ਵੇਦਾਂ ਨੂੰ ਕੀ ਕਿਹਾ ਜਾਂਦਾ ਹੈ? ਵੇਦਾ ਤਰਾਈ ਦੇ ਨਾਮ ਨਾਲ ਜਾਣਿਆ ਜਾਂਦਾ। ਵੇਦਾਂ ਦਾ ਮਤਲਬ ਕੀ ਹੈ? ਤਿੰਨ ਵੇਦ ਹੋ ਗਿਆ। ਤਰਾਈ ਦਾ ਮਤਲਬ ਕੀ ਹੋ ਗਿਆ? ਤਿੰਨ ਹੋ ਗਿਆ। ਤਾਂ ਯਾਦ ਰੱਖਣਾ, ਵੇਦਾਂ ਤਰਾਈ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਪੰਜਾਬ ਉੱਤੇ ਹਮਲਾ ਕਰਨ ਲਈ ਸਿਕੰਦਰ ਕਿੱਥੋਂ ਆਇਆ ਸੀ? ਇੱਥੇ ਸੀ ਕੀ ਹੈ, ਰਾਈਟ ਕਰ ਲੈਂਦੇ, ਇੱਥੇ ਸੀ ਆਇਆ ਸੀ। ਤਾਂ ਜੋ ਕੀ ਹੈ ਪੰਜਾਬ ਉੱਤੇ ਹਮਲਾ ਕੀਤਾ ਤਾਂ ਸਿਕੰਦਰ ਸਭ ਤੋਂ ਪਹਿਲਾਂ ਪਤਾ ਹੋਣਾ ਚਾਹੀਦਾ ਕਿੱਥੋਂ ਦਾ ਸਰਦਾਰ ਸੀ? ਮੈਸੋਦੋਨੀਆ। ਯਾਦ ਰੱਖਣਾ ਹੈ, ਮੈਸੋਦੋਨੀਆ ਦਾ ਸਰਦਾਰ ਸੀ। ਕਿਹੜੀ ਨਦੀ ਦੇ ਕਿਨਾਰੇ ਹੋਇਆ ਸੀ ਯੁੱਧ ਇਹਨਾਂ ਦਾ? ਜੇਹਲਮ ਦੇ ਕਿਨਾਰੇ ਹੋਇਆ ਸੀ ਸਰ ਜੀ, ਜਿਸ ਨੂੰ ਹਾਈਡਾਪਸ ਦੀ ਲੜਾਈ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਅਤੇ ਜੇਹਲਮ ਦਾ ਸੰਸਕ੍ਰਿਤ ਨਾਮ ਕੀ ਹੈ? ਕਮੈਂਟ ਬਾਕਸ ਵਿੱਚ ਛੇਤੀ ਛੇਤੀ ਦੱਸ ਦਿਓ ਦੋਸਤੋ। ਜਿਨ੍ਹਾਂ ਨੇ ਮੇਰੀਆਂ ਟ੍ਰਿਕਾਂ ਦੇਖੀਆਂ ਹੋਈਆਂ ਹਨ, ਉਹ ਤਾਂ ਵਿਦ ਇਨ ਸੈਕਿੰਡ ਦੇ ਵਿੱਚ ਦੱਸ ਦੇਣਗੇ ਅਤੇ ਜਿਨ੍ਹਾਂ ਨੇ ਟ੍ਰਿਕਾਂ ਨਹੀਂ ਦੇਖੀਆਂ ਹੋਈਆਂ, ਉਹ ਥੋੜ੍ਹਾ ਜਿਹਾ ਟਾਈਮ ਲੈ ਕੇ ਸੋਚ ਕੇ ਦੱਸਣਗੇ। ਤਾਂ ਦੋਸਤੋ, ਸੋਚਣ ਦਾ ਟਾਈਮ ਹੀ ਨਾ ਮਿਲੇ ਤਾਂ ਕੀ ਹੋਵੇਗਾ? ਤਾਂ ਕੀ ਆ, ਤੁਸੀਂ ਪਲੇਲਿਸਟ ਵਿੱਚ ਜੇਕਰ ਉਹ ਵੀਡੀਓ ਦੇਖੀਆਂ ਹੋਣਗੀਆਂ ਤਾਂ ਉਹੀ ਹੋਵੇਗਾ ਜੋ ਕਿ ਉਸ ਵੀਡੀਓ ਵਿੱਚ ਹੋਇਆ ਹੈ। ਤਾਂ ਦੇਖੋ ਦੋਸਤੋ, ਪੰਜਾਬ ਉੱਤੇ ਹਮਲਾ ਕਰਨ ਲਈ ਸਿਕੰਦਰ ਕਿੱਥੋਂ ਆਇਆ ਸੀ? ਤਾਂ ਸਿਕੰਦਰ ਸੀ ਕਿੱਥੋਂ ਆਇਆ ਸੀ ਪੰਜਾਬ ਉੱਤੇ ਹਮਲਾ ਕਰਨ ਲਈ? ਤਾਂ ਇਸ ਦਾ ਰਾਈਟ ਆਨਸਰ ਹੈ, ਪੰਜਾਬ ਉੱਤੇ ਹਮਲਾ ਕਰਨ ਲਈ ਸਿਕੰਦਰ ਕਿੱਥੋਂ ਆਇਆ ਸੀ? ਤਾਂ ਇੱਥੇ ਇੱਕ ਆਪਸ਼ਨ ਹੈ ਜੋ ਉਹ ਤੁਸੀਂ ਇੱਥੇ ਲਿਖ ਸਕਦੇ ਹੋ ਗ੍ਰੀਸ, ਇਹਨੂੰ ਕੱਟ ਦਿਓ, ਲਿਖ ਦਿਓ ਦੋਸਤੋ ਗ੍ਰੀਸ। ਤਾਂ ਮੈਂ ਵੀ ਕਿਹਾ ਕਿ ਇਹ ਗਲਤ ਕਿਉਂ ਲੱਗ ਰਿਹਾ, ਤਾਂ ਇੱਥੇ ਗ੍ਰੀਸ ਆਪਸ਼ਨ ਆਉਣਾ ਸੀ। ਤਾਂ ਗ੍ਰੀਕ ਮਤਲਬ ਕੀ ਹੈ? ਯੂਨਾਨੀ, ਯੂਨਾਨ ਦੇ ਵਿੱਚੋਂ ਆਇਆ ਸੀ। ਤਾਂ ਇਹ ਕੀ ਹੈ? ਇਸਦਾ ਰਾਈਟ ਆਨਸਰ ਹੈ ਦੋਸਤੋ। ਤਾਂ ਅਗਲੇ ਕੁਐਸਚਨ ਤੇ ਚੱਲਦੇ ਹਾਂ। ਸਿਕੰਦਰ ਨੇ ਪੰਜਾਬ ਉੱਤੇ ਕਿਸ ਸਦੀ ਵਿੱਚ ਹਮਲਾ ਕੀਤਾ ਸੀ? ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ। ਹੁਣ ਸਦੀਆਂ ਵਾਲਾ ਕੁਐਸਚਨ ਆ ਗਿਆ, ਮਤਲਬ ਕਿ ਸੈਂਚੁਰੀਜ਼ ਵਾਲੀਆਂ ਕੁਐਸਚਨ ਆ ਗਿਆ। ਸੈਂਚੁਰੀ, ਸਭ ਤੋਂ ਪਹਿਲਾਂ ਸਦੀ ਕਿੰਨੇ ਚਿਰ ਦੀ ਹੁੰਦੀ ਹੈ ਸਰ ਜੀ? ਸਾਨੂੰ ਪਤਾ ਹੈ 100 ਸਾਲ ਦੀ ਹੁੰਦੀ ਹੈ, ਸਦੀ ਹੁੰਦੀ ਹੈ। ਤਾਂ ਸਾਰਿਆਂ ਨੂੰ ਡੇਟ ਪਤਾ ਹੋਵੇਗੀ ਕਿ 326 BC ਦੀ ਗੱਲ ਕੀਤੀ ਹੈ, ਮਤਲਬ ਕਿ 300 ਤੱਕ ਹੋ ਗਿਆ ਤਾਂ ਤਿੰਨ ਸਦੀਆਂ ਹੋ ਗਈਆਂ। 300 ਤੋਂ ਅੱਗੇ ਚਲਿਆ ਆਇਆ ਕਿੰਨਾ? 26 ਸਾਲ, ਮਤਲਬ ਕੀ ਹੋ ਗਿਆ? ਚੌਥੀ ਸਦੀ ਸਟਾਰਟ ਹੋ ਗਈ। ਤਾਂ ਚੌਥੀ ਸਦੀ ਕੀ ਹੈ ਸਰ ਜੀ? ਸੌਖੀ ਤਰ੍ਹਾਂ ਨਾਲ ਦੱਸਿਆ ਜਾਵੇ, ਤੁਹਾਨੂੰ ਸਮਝਾਇਆ ਗਿਆ ਹੈ ਬੜਾ ਸੌਖੇ ਢੰਗ ਨਾਲ ਕਿ ਇਸ ਚੌਥੀ ਸਦੀ ਆ ਜਾਵੇਗੀ, ਪੂਰਬ ਈਸਵੀ ਆ ਜਾਵੇਗਾ ਇਸ ਦਾ ਰਾਈਟ ਆਨਸਰ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਸਿਕੰਦਰ ਨੇ ਕਿਸ ਪਹਾੜੀ ਪਾਸ ਨੂੰ ਪਾਰ ਕਰਕੇ ਪੰਜਾਬ ਤੇ ਹਮਲਾ ਕੀਤਾ ਸੀ? ਤਾਂ ਸਿਕੰਦਰ ਮੈਸੋਦੋਨੀਆ ਦਾ ਸਰਦਾਰ, ਹਾਈਡਾਪਸ ਰਿਵਰ ਤੇ ਇਹਨਾਂ ਦਾ ਯੁੱਧ ਹੋਇਆ ਸੀ ਸਿਕੰਦਰ ਅਤੇ ਪੋਰਸ ਵਿਚਕਾਰ ਜਿਹਲਮ ਦਰਿਆ ਦੇ ਕੰਢੇ ਤੇ। ਤਾਂ ਜਿੱਤਿਆ ਕੌਣ ਸੀ? ਸਿਕੰਦਰ ਜਿੱਤਿਆ ਸੀ। ਇਹ ਕੀ ਸੀ? ਗ੍ਰੀਸ ਸੀ, ਗ੍ਰੀਕ ਸੀ, ਮਤਲਬ ਕਿ ਉੱਥੋਂ ਆਇਆ ਸੀ। ਤਾਂ ਇਹ ਸਾਰੀਆਂ ਚੀਜ਼ਾਂ ਕੀ ਆ, ਤੁਹਾਨੂੰ ਪਹਿਲਾਂ ਵਾਲੀ ਵੀਡੀਓ ਵਿੱਚ ਮਿਲ ਗਈਆਂ ਹੋਣਗੀਆਂ ਕੁਝ ਕੁ, ਤੇ ਕੁਝ ਕੁ ਇੱਥੇ ਪਤਾ ਲੱਗ ਗਿਆ ਹੋਵੇਗਾ। ਤਾਂ ਗੱਲ ਹੋ ਗਈ ਇੱਥੇ ਪਹਾੜੀ ਪਾਸ ਦੀ, ਮਤਲਬ ਕਿ ਪਾਸ, ਜੇਕਰ ਦੋ ਪਹਾੜ ਹਨ ਤਾਂ ਇਹਨਾਂ ਦੇ ਵਿੱਚੋਂ ਜੋ ਆਹ ਰਾਹ ਆ ਰਿਹਾ ਹੈ, ਇਸ ਨੂੰ ਕੀ ਕਹਿੰਦੇ ਹਨ ਸਰ ਜੀ? ਪਾਸ ਕਹਿੰਦੇ ਹਨ। ਮਤਲਬ ਕਿ ਇਹ ਰਸਤਾ ਸੀ, ਪਹਾੜਾਂ ਦੇ ਵਿੱਚੋਂ ਰਸਤਾ ਸੀ। ਤਾਂ ਇਹ ਸੀ ਦੋਸਤੋ, ਯਾਦ ਰੱਖਣਾ, ਇਸ ਦਾ ਰਾਈਟ ਆਨਸਰ ਹੈ ਜੋ ਉਹ ਹੈ ਖੈਬਰ ਦਰਾ ਨੂੰ ਪਾਰ ਕਰਕੇ ਪੰਜਾਬ ਤੇ ਹਮਲਾ ਕਰਨ ਆਇਆ ਸੀ। ਪੋਰਸ ਦੇ ਨਾਲ ਇਸ ਦਾ ਯੁੱਧ ਹੋਇਆ ਸੀ। ਯਾਦ ਰੱਖਣਾ, ਪੋਰਸ ਤੇ ਦੂਸਰਾ ਕੌਣ ਸੀ? ਸਿਕੰਦਰ। ਤੇ ਸਿਕੰਦਰ ਕੀ ਕੀਤਾ ਸੀ? ਜਿੱਤ ਗਿਆ ਸੀ ਦੋਸਤੋ। ਰਾਈਟ ਆਨਸਰ ਹੈ ਇਹ। ਤੇ ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਕਹਿੰਦਾ ਹੈ, ਸਿਕੰਦਰ ਨੇ ਪੰਜਾਬ ਉੱਤੇ ਕਦੋਂ ਹਮਲਾ ਕੀਤਾ? ਪਹਿਲਾ ਕੁਐਸਚਨ ਸੀ ਸਦੀ ਵਾਲਾ ਤੇ ਇਹ ਕੁਐਸਚਨ ਆ ਗਿਆ ਫੈਕਚੁਅਲ ਡੇਟ ਵਾਲਾ। ਤਾਂ ਦੇਖੋ, 326 ਯਾਦ ਰੱਖਣਾ ਤੇ ਮਗਰ ਕੀ ਹੈ? ਪੂਰਵ ਈਸਵੀ, ਮਤਲਬ ਕਿ BC ਪਾਇਆ ਹੋਇਆ। ਜੇ AD ਪਾਇਆ ਹੋਇਆ ਤਾਂ ਉਹ ਗਲਤ ਹੋ ਜਾਵੇਗਾ। ਇਹ ਤਾਂ ਰਾਈਟ ਆਨਸਰ ਹੈ 326। ਜੇਕਰ ਸਦੀ ਆ ਗਿਆ ਤਾਂ ਕਿੰਨਵੀਂ ਸਦੀ ਆ ਗਿਆ? ਚੌਥੀ। ਚੌਥੀ ਕੀ ਆ ਗਿਆ? ਇਹ ਸਦੀ ਆ ਗਿਆ ਸਰ ਜੀ। ਇਹ ਦੋਨੇ ਤਰ੍ਹਾਂ ਦੇ ਕੁਐਸਚਨ ਆ ਸਕਦੇ ਹਨ ਪੇਪਰ ਦੇ ਵਿੱਚ, 100% ਚਾਂਸ ਹਨ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਸਿਕੰਦਰ ਦੇ ਹਮਲੇ ਸਮੇਂ ਪੰਜਾਬ ਦਾ ਰਾਜਾ ਕੌਣ ਸੀ? ਤਾਂ ਸਭ ਤੋਂ ਪਹਿਲਾਂ ਹੈ ਅੰਬੀ। ਤਾਂ ਅੰਬੀ ਕੀ ਹੈ? ਇਸਦਾ ਰਾਈਟ ਆਨਸਰ ਨਹੀਂ ਹੋਵੇਗਾ, 1.25 ਨੰਬਰ ਚਲੇ ਜਾਣਗੇ। ਕਿਉਂ ਨਹੀਂ ਹੋਵੇਗਾ? ਕਿਉਂਕਿ ਅੰਬੀ ਸਰ ਜੀ ਕਿੱਥੋਂ ਦਾ ਰਾਜਾ ਸੀ? ਤੁਹਾਨੂੰ ਮੈਂ ਦੱਸ ਦਵਾਂ, ਪੇਪਰ 'ਚ ਬਹੁਤ ਵਾਰ ਆਇਆ ਹੈ, ਤਕਸ਼ਲਾ ਦਾ। ਤਕਸ਼ਲਾ ਦਾ ਜੋ ਹੈ ਇਹ ਰਾਜਾ ਸੀ, ਇਹ ਯਾਦ ਰੱਖਣਾ, ਤਕਸ਼ਲਾ ਦਾ। ਬਟ ਜੋ ਪੋਰਸ ਸੀ ਉਹ ਕੀ ਹੈ? ਪੰਜਾਬ ਦਾ ਰਾਜਾ ਸੀ। ਯਾਦ ਰੱਖਣਾ ਦੋਸਤੋ, ਰਾਈਟ ਆਨਸਰ ਕੀ ਹੈ? ਪੋਰਸ ਇਸ ਦਾ ਰਾਈਟ ਆਨਸਰ ਹੈ ਜੀ। ਤਾਂ ਇਹ ਸਨ 10 ਕੁਐਸਚਨ ਜੋ ਕਿ ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਸਨ। ਤਾਂ ਦੋਸਤੋ, ਕਿਸ ਤਰ੍ਹਾਂ ਦੀ ਲੱਗੀ ਵੀਡੀਓ ਇਹ, ਤਾਂ ਕਮੈਂਟ ਬਾਕਸ ਵਿੱਚ ਦੱਸਿਓ। ਵਧੀਆ ਲੱਗੀ ਵੀਡੀਓ ਨੂੰ ਲਾਈਕ ਕਰਨਾ ਬਣਦਾ ਹੈ ਤੇ ਜੇਕਰ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲੋ ਦੋਸਤੋ। ਤਾਂ ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।